ਸਵਿਤਾ ਨੇ ਕਿਹਾ, "ਮਾਂ, ਤੂੰ ਚਿੰਤਾ ਨਾ ਕਰ, ਇਹ ਕੰਮ ਤਾਂ ਮੈਂ ਇਕੱਲੀ ਹੀ ਕਰ ਦੂੰ, ਇਹਨਾਂ ਦੋਨਾਂ ਦੀ ਤਾਂ ਜ਼ਰੂਰਤ ਹੀ ਨਹੀਂ ਪੈਣੀ। ਪਰ ਹਾਂ, ਜਦੋਂ ਮੇਰਾ ਮਿੱਥਿਆ ਸਮਾਂ ਖਤਮ ਹੋ ਜਾਊ ਤਾਂ ਕੁਝ ਬਰਤਨ ਸੁੱਟ ਕੇ ਆਵਾਜ਼ ਕਰ ਦਈਂ। ਆਵਾਜ਼ ਸੁਣ ਕੇ ਮੈਂ ਵਾਪਸ ਆ ਜਾਊਂਗੀ, ਤਾਂ ਜੋ ਮੇਰੇ ਤੋਂ ਬਾਅਦ ਸੁਰੇਖਾ ਕੋਸ਼ਿਸ਼ ਕਰ ਸਕੇ।" ਉਹਨਾਂ ਚਾਰਾਂ ਔਰਤਾਂ ਨੇ ਆਪਸ ਵਿੱਚ ਮਿਲ ਕੇ ਸਭ ਕੁਝ ਤੈਅ ਕਰ ਲਿਆ। ਉਧਰ ਅਮਨ ਛੱਤ ਤੇ ਲੇਟਿਆ ਹੋਇਆ ਕੁਝ ਸੋਚ ਹੀ ਰਿਹਾ ਸੀ ਕਿ ਉਸੇ ਵੇਲੇ ਉਸੇ ਪੌੜੀ ਤੋਂ ਕਿਸੇ ਦੇ ਚੜ੍ਹਨ ਦੀ ਆਵਾਜ਼ ਆਈ। ਹੁਣ ਅਮਨ ਹੋਰ ਸਤਰਕ ਹੋ ਗਿਆ। ਉਸ ਦੇ ਮਨ ਵਿੱਚ ਇੱਕ ਹੀ ਵਿਚਾਰ ਆਇਆ ਕਿ ਹੁਣ ਨਾ ਜਾਣੇ ਕਿਹੜੀ ਮੁਸੀਬਤ ਆ ਪਈ ਹੈ। ਜਦੋਂ ਅਮਨ ਨੇ ਪੌੜੀ ਵੱਲ ਵੇਖਿਆ ਤਾਂ ਇਹ ਕੋਈ ਮੁਸੀਬਤ ਨਹੀਂ ਸੀ, ਇਹ ਤਾਂ ਟਾਂਗੇ ਵਾਲੇ ਦੀ ਉਹੀ ਖੂਬਸੂਰਤ ਧੀ ਸੀ ਜਿਸ ਨੇ ਉਸ ਨੂੰ ਜ਼ਹਿਰੀਲਾ ਭੋਜਨ ਬਣਾ ਕੇ ਦਿੱਤਾ ਸੀ। ਸਵਿਤਾ ਨੇ ਆਉਂਦਿਆਂ ਹੀ ਅਮਨ ਦੇ ਪੈਰ ਫੜ ਲਏ ਤੇ ਬੋਲੀ, "ਬਾਬੂ।